The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੂਰੇ ਦੇਸ਼ ਦੇ ਵਿੱਚ ਅੱਜ ਵਿਸ਼ਕਰਮਾ ਡੇ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਉਹ ਲੁਧਿਆਣੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਸਿੱਧੂ, ਉਹ ਵੀ ਮੌਜੂਦ। ਸਿੱਧੂ ਸਾਹਿਬ, ਕੀ ਕਹੋਗੇ ਅੱਜ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਜੀ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵੀ ਵਿਸ਼ਵਕਰਮਾ ਡੇ ਦੇ ਪਵਿੱਤਰ ਦਿਹਾੜੇ ਤੇ ਤਰਨਪ੍ਰੀਤ ਸਿੰਘ ਸੋਂਦ ਪੰਚਾਇਤ ਮੰਤਰੀ ਅੱਜ ਆਏ।
ਜੀ
ਉਹਨਾਂ ਨੇ ਵਿਸ਼ਵਕਰਮਾ ਡੇ ਦੀ ਸਾਰੀ ਸੰਗਤ ਨੂੰ ਜਿੱਥੇ ਵਧਾਈ ਦਿੱਤੀ ਤੇ ਉੱਥੇ ਹੌਸਲਾ ਅਫਜ਼ਾਈ ਕਰੀ ਹੈ। ਮੇਰੇ ਹਲਕੇ ਪਾਰਕ ਦਾ ਕੰਮ ਚੱਲਦਾ ਸੀ ਜਿਹਦੇ ਵਿੱਚ ਉਹਨਾਂ ਨੇ ਪੰਜ ਲੱਖ ਆਪਣੇ ਅਖਤਿਆਰੀ ਕੋਟੇ 'ਚ ਦਿੱਤਾ ਇੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਅਜਿਹੇ ਮੰਤਰੀ ਜਿਹੜੇ ਕਿ ਬੜੀ ਅਗਾਂਹ ਵਧੂ ਸੋਚਦੇ ਨੇ, ਨੌਜਵਾਨ ਨੇ, ਸਾਫ਼ ਸੁਥਰੇ, ਇਮਾਨਦਾਰ ਨੇ।
ਜੀ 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 ਤੇ ਰਾਮਗੜ੍ਹੀਆ ਭਵਨ ਨੂੰ ਵੀ ਲੈ ਕੇ
ਮੰਤਰੀ ਕੰਮ ਕਰਨ, ਮੈਂ ਸਮਝਦਾ ਵੀ ਕੋਈ ਵੱਡਾ ਔਖਾ ਕੰਮ ਨਹੀਂ ਸਰਕਾਰਾਂ ਨੂੰ ਰਿਪੀਟ ਕਰਾਉਣਾ ਜਾਂ ਕੋਈ ਅਹ, ਪੰਜਾਬ ਨੂੰ ਉੱਨਤੀ ਤੇ ਤਰੱਕੀ ਵੱਲ ਲੈ ਕੇ ਜਾਣਾ। ਆਜੋ ਮੇਰੇ
ਮੈਮ, ਕੀ ਕਹਿਣਾ ਚਾਹੋਗੇ?
ਅ, ਅੱਜ ਦੇ ਦਿਵਸ ਦੀਆਂ ਲੱਖ ਲੱਖ ਵਧਾਈਆਂ ਔਰ ਧੰਨ ਭਾਗ ਹੈ ਕਿ ਵੀ ਅੱਜ ਸਾਡੇ ਬਹੁਤ ਹੀ, ਮੈਂ ਕਹਿ ਸਕਦੀ, ਮੇਰੇ ਤਾਂ ਰੋਲ ਮਾਡਲ ਨੇ ਵੀ ਤਰੁਣਪ੍ਰੀਤ ਸੋਂਦ ਜੀ ਮੰਤਰੀ ਸਾਹਿਬ ਅੱਜ ਇੱਥੇ ਪਹੁੰਚੇ ਔਰ ਉਹਨਾਂ ਨੇ ਇੰਨਾ ਵੱਡਾ ਤੋਹਫਾ ਜਿਹੜਾ ਸੰਗਤਾਂ ਨੂੰ ਦਿੱਤਾ ਹੈ। ਧੰਨਵਾਦ ਜੀ।
ਤਾਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਤੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਇੱਥੇ ਪਹੁੰਚੇ ਸੀਗੇ, ਕਿਉਂਕਿ ਵਿਸ਼ਵਕਰਮਾ ਦਿਵਸ ਅੱਜ ਜਿਹੜਾ ਮਨਾਇਆ ਜਾ ਰਿਹਾ ਤੇ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਜਿਹੜੀ ਹੈ ਹਲਕਾ ਆਤਮਨਗਰ ਨੂੰ ਇਸ ਵੇਲੇ ਦੇ ਕੇ ਗਏ ਨੇ। ਹੋਰ ਅਪਡੇਟ ਦੇ ਲਈ ਦੇਖਦੇ ਰਹੋ ਚਿਰਾਗ ਨਿਊਜ਼। The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੂਰੇ ਦੇਸ਼ ਦੇ ਵਿੱਚ ਅੱਜ ਵਿਸ਼ਵਕਰਮਾ ਡੇ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਉਹ ਲੁਧਿਆਣੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਸਿੱਧੂ, ਉਹ ਵੀ ਮੌਜੂਦ। ਸਿੱਧੂ ਸਾਹਿਬ, ਕੀ ਕਹੋਗੇ ਅੱਜ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਜੀ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵੀ ਵਿਸ਼ਵਕਰਮਾ ਡੇ ਦੇ ਪਵਿੱਤਰ ਦਿਹਾੜੇ ਤੇ ਤਰਨਪ੍ਰੀਤ ਸਿੰਘ ਸੋਂਦ ਪੰਚਾਇਤ ਮੰਤਰੀ ਅੱਜ ਆਏ।
ਜੀ
ਉਹਨਾਂ ਨੇ ਵਿਸ਼ਵਕਰਮਾ ਡੇ ਦੀ ਸਾਰੀ ਸੰਗਤ ਨੂੰ ਜਿੱਥੇ ਵਧਾਈ ਦਿੱਤੀ ਤੇ ਉੱਥੇ ਹੌਸਲਾ ਅਫਜ਼ਾਈ ਕਰੀ ਹੈ। ਮੇਰੇ ਹਲਕੇ ਪਾਰਕ ਦਾ ਕੰਮ ਚੱਲਦਾ ਸੀ ਜਿਹਦੇ ਵਿੱਚ ਉਹਨਾਂ ਨੇ ਪੰਜ ਲੱਖ ਆਪਣੇ ਅਖਤਿਆਰੀ ਕੋਟੇ 'ਚ ਦਿੱਤਾ ਇੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਅਜਿਹੇ ਮੰਤਰੀ ਜਿਹੜੇ ਕਿ ਬੜੀ ਅਗਾਂਹ ਵਧੂ ਸੋਚਦੇ ਨੇ, ਨੌਜਵਾਨ ਨੇ, ਸਾਫ਼ ਸੁਥਰੇ, ਇਮਾਨਦਾਰ ਨੇ।
ਜੀ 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 ਤੇ ਰਾਮਗੜ੍ਹੀਆ ਭਵਨ ਨੂੰ ਵੀ ਲੈ ਕੇ
ਮੰਤਰੀ ਕੰਮ ਕਰਨ, ਮੈਂ ਸਮਝਦਾ ਵੀ ਕੋਈ ਵੱਡਾ ਔਖਾ ਕੰਮ ਨਹੀਂ ਸਰਕਾਰਾਂ ਨੂੰ ਰਿਪੀਟ ਕਰਾਉਣਾ ਜਾਂ ਕੋਈ ਅਹ, ਪੰਜਾਬ ਨੂੰ ਉੱਨਤੀ ਤੇ ਤਰੱਕੀ ਵੱਲ ਲੈ ਕੇ ਜਾਣਾ। ਆਜੋ ਮੇਰੇ
ਮੈਮ, ਕੀ ਕਹਿਣਾ ਚਾਹੋਗੇ?
ਅ, ਅੱਜ ਦੇ ਦਿਵਸ ਦੀਆਂ ਲੱਖ ਲੱਖ ਵਧਾਈਆਂ ਔਰ ਧੰਨ ਭਾਗ ਹੈ ਕਿ ਵੀ ਅੱਜ ਸਾਡੇ ਬਹੁਤ ਹੀ, ਮੈਂ ਕਹਿ ਸਕਦੀ, ਮੇਰੇ ਤਾਂ ਰੋਲ ਮਾਡਲ ਨੇ ਵੀ ਤਰੁਣਪ੍ਰੀਤ ਸੋਂਦ ਜੀ ਮੰਤਰੀ ਸਾਹਿਬ ਅੱਜ ਇੱਥੇ ਪਹੁੰਚੇ ਔਰ ਉਹਨਾਂ ਨੇ ਇੰਨਾ ਵੱਡਾ ਤੋਹਫਾ ਜਿਹੜਾ ਸੰਗਤਾਂ ਨੂੰ ਦਿੱਤਾ ਹੈ। ਧੰਨਵਾਦ ਜੀ।
ਤਾਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਤੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਇੱਥੇ ਪਹੁੰਚੇ ਸੀਗੇ, ਕਿਉਂਕਿ ਵਿਸ਼ਵਕਰਮਾ ਦਿਵਸ ਅੱਜ ਜਿਹੜਾ ਮਨਾਇਆ ਜਾ ਰਿਹਾ ਤੇ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਜਿਹੜੀ ਹੈ ਹਲਕਾ ਆਤਮਨਗਰ ਨੂੰ ਇਸ ਵੇਲੇ ਦੇ ਕੇ ਗਏ ਨੇ। ਹੋਰ ਅਪਡੇਟ ਦੇ ਲਈ ਦੇਖਦੇ ਰਹੋ ਚਿਰਾਗ ਨਿਊਜ਼।